ਕਿੰਨੇ ਤਸ਼ੱਦਦ ਦੇ ਕੇ ਇੱਕ ਆਮ ਇੱਕ ਬੰਦੇ ਨੂੰ, ਇੱਕ ਰਾਹ ਤੁਰੇ ਜਾਂਦੇ ਨੂੰ ਚੱਕ ਲੈਣਾ, ਚੱਕ ਕੇ ਉਹਨੂੰ ਇੰਨੇ ਤਸ਼ੱਦਦ, ਇੰਨੇ ਤਸੀਹੇ ਦੇਣੇ ਕਿ ਉਹਨੂੰ ਮਾਰ ਦੇਣਾ, ਇਹ ਕਿੱਥੋਂ ਦਾ ਇਹ ਲੋਕਤੰਤਰ ਹੈ? ਲੋਕ ਪੁਲਿਸ ਹੈ, ਉਹ ਲੋਕਾਂ ਦੀ ਪ੍ਰੋਟੈਕਸ਼ਨ ਦੇ ਲਈ ਬਣੀ ਹੋਈ ਹੈ, ਲੋਕਾਂ ਦੀ ਸੇਫਟੀ ਦੇ ਲਈ ਬਣੀ ਹੋਈ ਹੈ, ਪਰ ਇਹਨਾਂ ਨੇ ਇੰਨਾ ਕੁ ਆਪਦਾ ਡਰ, ਓਨਾ ਡਰ ਤਾਂ ਲੋਕਾਂ ਨੂੰ ਚੋਰਾਂ ਦਾ ਨਹੀਂ ਹੈਗਾ ਜਿੰਨਾ ਡਰ ਇਸ ਪੁਲਿਸ ਪ੍ਰਸ਼ਾਸਨ ਦਾ ਪੈ ਚੁੱਕਿਆ। ਇਹ ਤਾਂ ਐਂ ਲੱਗਦਾ ਪਿਆ ਕਿ ਜਿਵੇਂ ਟਾਰਗੇਟ ਸੈੱਟ ਕੀਤੇ ਹੁੰਦੇ ਵੀ ਇੰਨੇ ਮਾਰਨੇ ਆ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮਾਨ ਸਾਹਿਬ, ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਲੋਕਾਂ ਨੇ ਇਸ ਸਮੇਂ ਨੂੰ ਨਹੀਂ ਚੁਣਿਆ ਸੀਗਾ ਕਿ ਇਹਨਾਂ ਨੂੰ ਇੰਨੀਆਂ ਕੁ ਪਾਵਰਾਂ ਦੇ ਦੇਵੋ ਕਿ ਇਹ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਦੇ ਮਨਾਂ 'ਚ ਹੀ ਤੁਹਾਨੂੰ ਲੈ ਕੇ ਇੰਨਾ ਕੁ ਡਰ ਪੈਦਾ ਕਰਦੇ। CBI ਤੋਂ ਇਹਦੀ ਇਨਵੈਸਟੀਗੇਸ਼ਨ ਹੋਵੇ, ਜਿਨ੍ਹਾਂ ਹੱਥਾਂ ਨੇ ਮਾਰਿਆ ਉਹ ਹੱਥ ਕਿਵੇਂ ਬਚਾ ਸਕਦੇ ਆ? ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹ ਫਾਹੇ ਟੰਗਣੇ ਚਾਹੀਦੇ ਆ।
Safar Television ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਇਸ ਵਕਤ ਦੀਆਂ ਲਗਾਤਾਰ ਤਸਵੀਰਾਂ ਬਠਿੰਡਾ ਐਸਐਸਪੀ ਦਫ਼ਤਰ ਦੀਆਂ ਦਿਖਾ ਰਿਹਾ, ਜਿੱਥੇ ਬਹੁਤ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਇਹ ਵਿਰੋਧ ਹੈ, ਪੰਜਾਬ ਸਰਕਾਰ ਦੇ ਖਿਲਾਫ ਵਿਰੋਧ ਹੈ, ਕਿਉਂਕਿ ਪੁਲਿਸ ਹਿਰਾਸਤ ਦੇ ਵਿੱਚ narinderdeep ਕਤਲਕਾਂਡ ਹੁੰਦਾ ਹੈ, ਜਿਸ ਦੇ ਦੋਸ਼ ਪੰਜਾਬ ਪੁਲਿਸ ਤੇ ਲੱਗਦੇ ਨੇ। ਮੇਰੇ ਨਾਲ ਡਾਕਟਰ ਰਮਨਦੀਪ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ ਸਾਰੇ ਮਾਮਲੇ ਨੂੰ? ਪੁਲਿਸ ਹਿਰਾਸਤ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਪਰਿਵਾਰ ਕੰਨੀਓਂ ਦੋਸ਼ ਲਗਾਏ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਤੇ।
ਦੋਸ਼ ਨਹੀਂ ਇਕੱਲੇ ਲਾਏ ਜਾਂਦੇ, ਦੋਸ਼ ਇਹ ਜ਼ਾਹਰ ਵੀ, ਜੱਗ ਜ਼ਾਹਰ ਵੀ ਹੋ ਚੁੱਕੇ ਆ। ਜਿਹੜੀ ਬਠਿੰਡਾ ਏਮਸ ਤੋਂ ਰਿਪੋਰਟ ਆਈ ਹੈ, ਉਹ ਰਿਪੋਰਟ ਬੋਲਦੀ ਪਈ ਹੈ। ਮੈਂ ਖੁਦ ਮੈਡੀਕਲ ਲਾਈਨ ਨਾਲ ਸੰਬੰਧਿਤ ਹੋਣ ਕਾਰਨ ਮੈਂ ਦੱਸਦਾ, ਉਹ ਰਿਪੋਰਟ ਬੋਲਦੀ ਪਈ ਆ ਮੂੰਹੋਂ, ਸੋਸ਼ਲ ਮੀਡੀਆ ਤੇ ਵੀ ਉਹ ਵਾਇਰਲ ਹੋ ਰਹੀ ਹੈ। ਕਿੰਨੇ ਤਸ਼ੱਦਦ ਦੇ ਕੇ ਇੱਕ ਆਮ ਇੱਕ ਬੰਦੇ ਨੂੰ, ਇੱਕ ਰਾਹ ਤੁਰੇ ਜਾਂਦੇ ਨੂੰ ਚੱਕ ਲੈਣਾ, ਚੱਕ ਕੇ ਉਹਨੂੰ ਇੰਨੇ ਤਸ਼ੱਦਦ, ਇੰਨੇ ਤਸੀਹੇ ਦੇਣੇ ਕਿ ਉਹਨੂੰ ਮਾਰ ਦੇਣਾ, ਇਹ ਕਿੱਥੋਂ ਦਾ ਇਹ ਲੋਕਤੰਤਰ ਹੈ? ਲੋਕਤੰਤਰ ਦਾ ਜੇ ਮੈਂ ਕਹਾਂ ਤਾਂ ਉਹ ਪੂਰਾ ਘਾਣ ਹੋ ਚੁੱਕਿਆ। ਬਿਲਕੁਲ ਬੇਖੌਫ ਹੋ ਕੇ ਇਹ ਪੁਲਿਸ ਜਿਹੜਾ ਪ੍ਰਸ਼ਾਸਨ ਆ ਕੰਮ ਕਰ ਰਿਹਾ। ਹਾਲਾਂਕਿ ਜਿਹੜੀ ਲੋਕਾਂ ਦੇ ਲਈ ਜਿਹੜੀ ਪੁਲਿਸ ਹੈ, ਉਹ ਲੋਕਾਂ ਦੀ ਪ੍ਰੋਟੈਕਸ਼ਨ ਦੇ ਲਈ ਬਣੀ ਹੋਈ ਹੈ, ਲੋਕਾਂ ਦੀ ਸੇਫਟੀ ਦੇ ਲਈ ਬਣੀ ਹੋਈ ਹੈ, ਪਰ ਇਹਨਾਂ ਨੇ ਇੰਨਾ ਕੁ ਆਪਦਾ ਡਰ, ਓਨਾ ਡਰ ਤਾਂ ਲੋਕਾਂ ਨੂੰ ਚੋਰਾਂ ਦਾ ਨਹੀਂ ਹੈਗਾ ਜਿੰਨਾ ਡਰ ਇਸ ਪੁਲਿਸ ਪ੍ਰਸ਼ਾਸਨ ਦਾ ਪੈ ਚੁੱਕਿਆ ਗਾ। ਮਤਲਬ ਜੇ ਕੋਈ ਸੜਕ ਤੇ ਤੁਰਿਆ ਜਾਂਦਾ ਬੰਦਾ, ਉਹ ਆਪਣੇ ਆਪ ਨੂੰ ਸੇਫ ਨਹੀਂ ਫੀਲ ਕਰਦਾ ਪਿਆ। ਉਹ ਜਦੋਂ ਉਹਨੂੰ ਪਤਾ ਲੱਗ ਜਾਂਦਾ ਕਿ ਪੁਲਿਸ ਵਾਲੇ ਆ, ਕਿਉਂ? ਕਿਉਂਕਿ ਪੁਲਿਸ ਦਾ ਕੰਮ ਹੁੰਦਾ ਹੈ ਵੀ ਮਾੜੇ ਗਲਤ ਨੂੰ ਗਲਤ ਕਹਿਣਾ, ਪਰ ਇੱਕ ਲਾਅ ਬਣਿਆ, ਇੱਕ ਕਾਨੂੰਨ ਬਣਿਆ, ਕਾਨੂੰਨ ਦੇ ਤਹਿਤ ਹੀ ਇੰਟਰੋਗੇਸ਼ਨ ਕੀਤੀ ਜਾਂਦੀ ਹੈ, ਕਾਨੂੰਨ ਦੇ ਤਹਿਤ ਹੀ ਸਾਰਾ ਕੁਝ ਕੀਤਾ ਜਾਂਦਾ, ਪਰ ਇਹ ਕਾਨੂੰਨ ਆਪਦੇ ਹੱਥ ਲੈਣ ਲੱਗ ਗਏ ਆ। ਇਹ ਤਾਂ ਐਂ ਲੱਗਦਾ ਪਿਆ ਕਿ ਜਿਵੇਂ ਟਾਰਗੇਟ ਸੈੱਟ ਕੀਤੇ ਹੁੰਦੇ ਵੀ ਇੰਨੇ ਮਾਰਨੇ ਆ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਮਾਨ ਸਾਹਿਬ, ਲੋਕਾਂ ਨੇ ਤੁਹਾਨੂੰ ਚੁਣਿਆ ਸੀ, ਲੋਕਾਂ ਨੇ ਇਸ ਸਮੇਂ ਨੂੰ ਨਹੀਂ ਚੁਣਿਆ ਸੀਗਾ ਕਿ ਇਹਨਾਂ ਨੂੰ ਇੰਨੀਆਂ ਕੁ ਪਾਵਰਾਂ ਦੇ ਦੇਵੋ ਕਿ ਇਹ ਆਉਣ ਵਾਲੀ ਜਿਹੜੀਆਂ ਪੀੜ੍ਹੀਆਂ ਉਹਨਾਂ ਦੇ ਮਨਾਂ 'ਚ ਹੀ ਤੁਹਾਨੂੰ ਲੈ ਕੇ ਇੰਨਾ ਕੁ ਡਰ ਪੈਦਾ ਕਰ ਦੇਣ ਕਿ ਕੱਲ੍ਹ ਨੂੰ ਲੋਕ ਇੱਕ ਇਸੇ ਰਾਹਾਂ ਤੇ ਹੀ ਤੁਰ ਪੈਣ। ਅੱਜ ਲੋਕਾਂ ਦਾ ਇਕੱਠ ਦੱਸਦਾ ਪਿਆ ਕਿ ਲੋਕ ਏਕਤਾ 'ਚ ਕਿੰਨੀ ਕਿੰਨੀ ਮਜ਼ਬੂਤੀ, ਕਿੰਨੀ ਪਾਵਰ ਹੈ, ਜਿਹੜਾ ਕਿ ਨੰਨੂ ਵੀਰ ਦਾ ਕਤਲ ਕਰਨਾ, ਇੱਕ ਭੈਣ ਦਾ ਸੁਹਾਗ ਉਜਾੜ ਦੇਣਾ, ਉਹਦਾ ਸੰਦੂਰ ਉਹਦਾ ਮਿਟਾ ਦੇਣਾ, ਉਹਦੇ ਬੱਚੇ ਤੋਂ ਪਿਓ ਦਾ ਸਾਇਆ ਹਟਾ ਦੇਣਾ, ਮਾਂ ਤੋਂ ਇੱਕ ਪੁੱਤ ਖੋਹ ਲੈਣਾ। ਤੁਸੀਂ ਖੁਦ ਹੀ, ਮਤਲਬ ਮੈਂ ਕਹਿਣਾ ਚਾਹੁੰਦਾ ਕਿ ਮਨ ਬੜਾ, ਜਦੋਂ ਭੈਣ ਬੋਲ ਰਹੀ ਸੀ, ਮਨ ਬੜਾ ਉਦਾਸ ਸੀਗਾ ਕਿ ਉਹ ਗੁਹਾਰ ਪਾ ਰਹੀ ਹੈ। ਤੇ ਮੈਂ ਤਾਂ ਇਸ ਮਾਧਿਅਮ ਦੇ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀ ਇਹਦੀ, ਮੈਂ ਤਾਂ ਅੱਜ ਇੱਥੇ ਵੀ ਇਹੀ ਸੁਝਾਅ ਦਿੱਤਾ ਕਿ ਜਿਹੜੀ ਇਹਦੀ ਇਨਵੈਸਟੀਗੇਸ਼ਨ ਆ, ਉਹ ਮੰਗ ਕਰਨੀ ਚਾਹੀਦੀ ਆ ਕਿ CBI ਤੋਂ ਇਹਦੀ ਇਨਵੈਸਟੀਗੇਸ਼ਨ ਹੋਵੇ। ਜਿਨ੍ਹਾਂ ਹੱਥਾਂ ਨੇ ਮਾਰਿਆ ਉਹ ਹੱਥ ਕਿਵੇਂ ਬਚਾ ਸਕਦੇ ਆ? ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹ ਫਾਹੇ ਟੰਗਣੇ ਚਾਹੀਦੇ ਆ।
ਬਠਿੰਡਾ ਪੁਲਿਸ ਦਾ ਜਿਹੜਾ ਪੱਖ ਹੈ ਉਹ ਦਾਨ ਸਿੰਘ ਵਾਲਾ ਘਟਨਾ ਦੇ ਵਿੱਚ ਕੁਝ ਹੋਰ ਹੀ ਹੈ, ਕਿਉਂਕਿ ਜਿਸ ਲੜਾਈ ਨੂੰ ਨਿੱਜੀ ਬਣਾਇਆ ਗਿਆ ਸੀ ਉਹਨਾਂ ਦੋਸ਼ੀਆਂ ਨੂੰ ਕੱਲ ਖੇਮੂਆਣਾ ਦੇ ਵਿੱਚ ਚਿੱਟੇ ਦੇ ਨਾਲ ਫੜਿਆ ਗਿਆ।
ਉਹ ਗੱਲ ਤਾਂ ਇਹ ਹੈ ਨਾ, ਚਿੱਟੇ ਦੇ ਨਾਲ ਫੜੋ, ਜਿਹੜੇ ਜਿਹੜੇ ਦੋਸ਼ੀ ਉਹਨਾਂ ਨੂੰ ਫੜੋ, ਪਰ ਉਸ ਮੁਹਿੰਮ ਨੂੰ ਇੱਕ ਰੁੱਖ, ਇੱਕ ਗਲਤ ਇੱਕ ਦਿਸ਼ਾ ਨਾ ਦਿਓ ਕਿ ਜਿਹੜੇ ਨਿਹੱਥੇ ਲੋਕ ਹੈ, ਜਿਹੜੇ ਆਮ ਵਿਚਰਨ ਵਾਲੇ ਲੋਕ ਹੈ, ਤੁਸੀਂ ਉਹਨਾਂ ਨੂੰ ਫੜ ਫੜ ਕੇ ਮਾਰਨ ਲੱਗ ਜਾਓ। ਉਹ ਸ਼ਿਕੰਜਾ ਕਸੋ, ਕਸਣਾ ਜ਼ਰੂਰੀ ਹੈ ਕਿ ਇਹ ਜਿਹੜਾ ਚਿੱਟਾ ਹੈ ਪੰਜਾਬ ਨੂੰ ਨਸ਼ੇ ਦਲਦਲ ਛੱਡੋ, ਜੋ ਘਰਾਂ ਦੇ ਘਰ ਬਰਬਾਦ ਕਰਦਾ ਜਾ ਰਿਹਾ, ਪਰ ਉਹਨਾਂ ਨੂੰ ਅੰਦਰ ਧੱਕਣਾ ਇਹ ਹੱਲ ਨਹੀਂ। ਜਿਹੜੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਿਹੜੇ ਹਲਕਿਆਂ ਚੋਂ ਇਲੈਕਸ਼ਨ ਲੜਦੇ ਹੋ, ਉਹਨਾਂ ਹਲਕਿਆਂ 'ਚ ਇੱਕ ਪ੍ਰੋਪਰ ਨਸ਼ਾ ਛਡਾਊ ਕੇਂਦਰ ਖੋਲੋ, ਪ੍ਰੋਪਰ ਡਾਕਟਰਸ ਦੀ ਟੀਮ ਰੱਖੋ, ਜਿਹੜੇ ਇਸ ਰਾਹ ਲੱਗੇ ਉਹਨਾਂ ਨੂੰ ਫੜ ਫੜ ਕੇ ਉਹਦੇ ਵਿੱਚ ਸਿੱਟੋ, 6-6 ਮਹੀਨੇ ਰੱਖੋ, ਉਹ ਸਜ਼ਾ ਦਿਓ ਉਹਨਾਂ ਨੂੰ ਕਿ ਉਹ ਨਸ਼ਾ ਛੱਡ ਦੇਣ, ਉਹ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੀਆਂ ਬਚ ਜਾਣ। ਤੇ ਜਿਨ੍ਹਾਂ ਤੇ ਸਖਤ ਕਾਰਵਾਈ ਕਰਨੀ, ਜਿਹੜੇ ਫੜੇ ਜਾਂਦੇ ਕਰੋ, ਪਰ ਨਿਹੱਥਿਆਂ ਨੂੰ ਤੁਸੀਂ ਅੰਦਰਾਂ 'ਚ ਵਾੜ ਵਾੜ ਕੇ ਨਾ ਮਾਰੋ।
ਪੰਜਾਬ ਸਰਕਾਰ, ਸੀਐਮ ਸਾਹਿਬ ਨਿੱਕੀ ਨਿੱਕੀ ਗੱਲ ਤੇ ਟਵੀਟ ਕਰਦੇ ਰਹਿੰਦੇ ਆ, ਪ੍ਰਤਾਪ ਸਿੰਘ ਬਾਜਵਾ ਨੂੰ, ਸੁਖਪਾਲ ਖਹਿਰਾ ਨੂੰ ਬਹੁਤ ਟਰੋਲ ਕਰਦੇ ਆ, ਪਰ ਪੰਜਾਬ 'ਚ ਐਡੀ ਘਟਨਾ ਹੋਈ ਹੈ, ਮਾਨ ਸਾਹਿਬ ਚੁੱਪ ਕਿਉਂ ਨੇ? ਬਠਿੰਡਾ ਦੇ ਵਿੱਚ ਵੀ ਆਉਂਦੇ ਆ, ਪਰ ਚੁੱਪ ਕਿਉਂ ਨੇ?
ਦੇਖੋ, ਚੁੱਪ ਤਾਂ ਹੁਣ ਉਹਨਾਂ ਨੂੰ, ਦੇਖੋ ਉਹ ਪੂਰੇ ਪੰਜਾਬ ਦੀ ਨੁਮਾਇੰਦਗੀ ਕਰਦੇ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਨੇ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਆ। ਉਹਨਾਂ ਅਸੀਂ ਮਤਲਬ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਅਸੀਂ ਨਿੱਜੀ ਸਾਡੀ ਰਾਏ ਆ ਵੀ ਉਹਨਾਂ ਨੂੰ ਇਸ ਮੁੱਦੇ ਤੇ ਬੋਲਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਦੇ ਆਦੇਸ਼ ਦੇਣੇ ਚਾਹੀਦੇ ਆ। ਜਿਨ੍ਹਾਂ ਨੇ ਕੀਤਾ ਚੱਕ ਕੇ ਜੇਲ੍ਹ 'ਚ ਠੋਕਣੇ ਚਾਹੀਦੇ, ਪਰਚੇ ਦੇਣੇ ਚਾਹੀਦੇ ਆ। ਇੰਨੇ ਨਾਲ ਹੀ ਸਬਰ ਤਾਂ ਫੇਰ ਹੀ ਆਊਗਾ ਨਾ ਲੋਕਾਂ ਦੇ, ਲੋਕਾਂ ਨੂੰ ਸਬਰ ਫੇਰ ਹੀ ਆਊਗਾ, ਸਬਰ ਭੈਣ ਨੂੰ ਫੇਰ ਹੀ ਆਊਗਾ। ਜਿਹੜੀ ਅੱਜ ਉਹ ਰੋ ਰਹੀ ਹੈ, ਉਹਨਾਂ ਦੇ ਅੱਖਾਂ ਦੇ ਹੰਝੂ ਵੀ ਸੁੱਕ ਚੁੱਕੇ ਯਾਰ ਰੋ ਰੋ ਕੇ। ਤੇ ਮੈਂ ਤਾਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਅਪੀਲ ਕਰਦਾ ਹੱਥ ਜੋੜ ਕੇ ਕਿ ਇਹਨਾਂ ਇਹੋ ਜਿਹੇ ਜਿਹੜੇ ਬੁੱਚੜ ਹੈ, ਇਹੋ ਜਿਹੇ ਲੋਕਾਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਘਟਨਾਵਾਂ ਹੋਰ ਨਾ ਹੋਣ, ਜਿਹੜੀ ਪੁਲਿਸ ਆ ਉਹ ਦਰਿੰਦਿਆਂ ਦਾ ਰੂਪ ਨਾ ਧਾਰੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਡਾਕਟਰ ਰਮਨਦੀਪ ਸਿੰਘ ਜੀ ਨਾਲ ਗੱਲਬਾਤ ਕੀਤੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਜ਼ਰੂਰ ਜੁੜਿਓ। ਜੁੜੇ ਰਹੋ Safar Television ਨਾਲ। ਮੈਂ ਆਕਾਸ਼ ਦੇ ਨਾਲ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।